ਅੱਜ ਜਲੰਧਰ ਦੇ ਵਿੱਚ ਦਿਨ ਦਿਹਾੜੇ ਸਵੇਰੇ ਸਵੇਰੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਇੱਕ ਨੌਜਵਾਨ ਦਾ। ਅੱਜ ਦੀ ਇਹ ਹੱਤਿਆ ਸਾਬਤ ਕਰਦੀ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਹੈ, ਰੂਲ ਆਫ ਲਾਅ ਨਹੀਂ ਹੈ। ਗੁੰਡਾਗਰਦੀ, ਗੈਂਗਸਟਰਵਾਦ, ਗੋਲੀਬਾਰੀ ਹਰ ਰੋਜ਼ ਜਿਹੜੀ ਹੋ ਰਹੀ ਹੈ, ਉਹਨੇ ਪੰਜਾਬ ਸਰਕਾਰ ਦੇ ਖੋਖਲੇ ਦਾਅਵਿਆਂ ਦੀ ਜਿਹੜੀ ਆ ਪੋਲ ਖੋਲ੍ਹ ਦਿੱਤੀ ਹੈ। ਜਿਹੜੇ ਕਹਿੰਦੇ ਸੀ ਅਸੀਂ ਇੱਕ ਹਫ਼ਤੇ 'ਚ ਗੈਂਗਸਟਰ ਖਤਮ ਕਰ ਦਿਆਂਗੇ, ਨਸ਼ਾ ਖਤਮ ਕਰ ਦਿਆਂਗੇ, ਗੁੰਡਾਗਰਦੀ ਖਤਮ ਕਰ ਦਿਆਂਗੇ, ਅੱਜ ਦੀ ਇਹ ਘਟਨਾ ਨੇ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਕਿ ਪੁਲਿਸ ਦੀ ਔਰ ਸਰਕਾਰ ਦੀ ਕਰਨੀ ਔਰ ਕਥਨੀ ਚ ਅੰਤਰ ਹੈ। ਸਰੇਆਮ ਗੋਲੀਆਂ ਚੱਲ ਰਹੀਆਂ। ਤੇ ਅੱਜ ਮੈਂ ਬੇਨਤੀ ਕਰਨਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਜੇ ਤੁਹਾਡੇ ਕੋਲ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਸੁਵਿਧਾ ਨਹੀਂ ਦਿੱਤੀ ਜਾਂਦੀ, ਤੁਰੰਤ ਅਸਤੀਫਾ ਦੇ ਦਿਓ ਤੇ ਪੰਜਾਬ ਦੇ ਅੰਦਰ ਗਵਰਨਰ ਰਾਜ, ਗਵਰਨਰ ਰੂਲ ਲੱਗ ਜਾਣਾ ਚਾਹੀਦਾ, ਤਾਂ ਕਿ ਜਿਵੇਂ ਯੂਪੀ 'ਚ ਯੋਗੀ ਆਦਿੱਤਿਆਨਾਥ ਜੀ ਦੀ ਸਰਕਾਰ ਨੇ ਗੁੰਡਿਆਂ ਨੂੰ ਖਤਮ ਕੀਤਾ ਹੈ, ਗੁੰਡਾਗਰਦੀ ਖਤਮ ਕੀਤੀ ਹੈ, ਲੋਕ ਮਹਿਫੂਜ਼ ਰਹਿ ਰਹੇ, ਉਵੇਂ ਹੀ ਪੰਜਾਬ ਦੇ ਲੋਕ ਪੰਜਾਬ ਦੇ ਅੰਦਰ ਅਮਨ, ਸ਼ਾਂਤੀ, ਭਾਈਚਾਰੇ ਨਾਲ ਬੇਖੌਫ ਹੋ ਕੇ ਜੀ ਸਕਣ।